ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਹੀਰੋ ਖੁਰਦ ਹੈ ਜੀ, ਜ਼ਿਲ੍ਹਾ ਮਾਨਸਾ, ਤੁਹਾਡੇ ਗੁਆਂਢ ਪਿੰਡ।
ਪਿੰਡਾਂ ਤੇ ਤਾਂ ਪਿੰਡਾਂ ਦੀ ਚਾਰ ਕਿਲੋਮੀਟਰ।
ਹਾਂਜੀ, ਜਮਾ ਗੁਆਂਢ ਚ। ਤੇ ਹਾਂਜੀ ਹਾਂਜੀ।
ਔਰ ਮੇਰੇ ਹੀਰੋ ਖੁਰਦ ਜਾਂ ਕਲਾਂ?
ਤੇ ਹੀਰੋ ਖੁਰਦ ਸਰ, ਬੱਟ ਨਾਲ ਬੱਟ ਸਾਂਝੀ। ਸਰ, ਮੈਂ ਦੋ ਹਜ਼ਾਰ ਚੌਦਾਂ ਤੋਂ ਕੰਮ ਕਰ ਰਿਹਾ ਸੀਗਾ ਸਿੱਖਿਆ ਵਿਭਾਗ ਦੇ ਵਿੱਚ, ਪਿੰਡ ਹੀ ਕੰਮ ਕਰ ਰਿਹਾ, ਜਿਹੜੇ ਸਕੂਲ 'ਚ ਪੜ੍ਹਿਆ ਸੀ ਉੱਥੇ ਐਜ ਏ ਵਲੰਟੀਅਰ।
ਹੂੰ, ਅੱਛਾ,
ਤੇ ਉਸ ਤੋਂ ਬਾਅਦ ਦੋ ਹਜ਼ਾਰ ਜਦੋਂ ਆ ਤੁਸੀਂ ਤਨਖ- ਸਾਡਾ ਵਾਧਾ ਕੀਤਾ ਹੈਗਾ, ਪੱਕੇ ਕੀਤਾ ਹੈ, ਉਦੋਂ ਮੈਂ ਜਲ- ਜੂਨ ਦੇ ਵਿੱਚ ਛੱਡ ਚੁੱਕਿਆ ਸੀ ਲਗਭਗ ਵੀ ਜੁਲਾਈ ਦੇ ਵਿੱਚ ਸਕੂਲ ਨਹੀਂ ਜਾਣਾ, ਵੀ ਛੇ ਹਜ਼ਾਰ ਨਾਲ ਕੁਝ ਨਹੀਂ ਬਣਦਾ। ਪਰ ਜੂਨ ਦੇ ਵਿੱਚ ਤੁਹਾਡਾ ਐਲਾਨ ਹੋ ਗਿਆ, ਉਸ ਤੋਂ ਬਾਅਦ ਵਾਰੇ ਨਿਆਰੇ ਹੋ ਗਏ। ਤੇ ਉਸ ਤੋਂ ਬਾਅਦ ਜੇ ਹੁਣ ਗੱਲ ਕਰੀਏ ਤਾਂ ਤਕਰੀਬਨ ਮੇਰੀ ਛਿਆਲੀ ਸਾਲ ਦੀ ਉਮਰ ਹੈ ਜੀ, ਬਰਾਬਰ ਦਾ ਮੇਰਾ ਬੇਟਾ ਹੈ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਇੰਨਾ ਮਾਣ ਦਿੱਤਾ। ਇਹ ਮੇਰੀ ਦੂਜੀ ਨੌਕਰੀ ਹੈ, ਹਾਲਾਂਕਿ ਮੈਂ ਬਿਲਕੁਲ ਚੁੱਪ ਬੈਠ ਗਿਆ ਸੀਗਾ ਵੀ ਹੁਣ ਤੇਰੇ ਕਰਮਾਂ 'ਚ ਟੀਚਰੀ ਨਹੀਂ ਹੈਗੀ। ਸੋ ਹੁਣ ਅਧਿਆਪਨ ਦੇ ਨਾਲ ਤੇ ਮੈਂ ਹੋਰ ਵੀ ਜੰਮ ਕੇ ਕੰਮ ਕਰਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।